ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਘਰੋਂ ਬਾਹਰੋਂ ਘਰ ਆਉਣਾ ਪਏਗਾ। ਸੋ ਪਰਮੇਸ਼ਰ ਕੀ ਹੈ? ਪਰਮੇਸ਼ਰ ਦੀ ਇੱਕ ਬੁਝਾਰਤ ਬੁੱਝਣੀ ਪਏਗੀ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ। ਉਹ ਸਾਰਿਆਂ 'ਚ ਸਾਰਾ ਆਪ ਹੀ ਹੈ, ਉਹ ਆਪ ਹੀ ਮਛਲੀ ਹੈ, ਆਪ ਹੀ ਜਲ ਹੈ, ਆਪ ਹੀ ਜਾਲਾ ਲਾਉਣ ਵਾਲਾ, ਆਪੇ ਹੀ ਫੜਨ ਵਾਲਾ, ਆਪੇ ਹੀ ਖਾਣ ਵਾਲਾ ਹੈ। ਵਿਰਲੇ ਨੂੰ ਇਹ ਚੌਥੇ ਪਦ ਦੀ ਗੱਲ ਸਮਝ ਆਏਗੀ। ਸੋ ਸਾਰੇ DC ਨਹੀਂ ਬਣਨੇ, ਸਾਰੇ SSP ਨਹੀਂ ਬਣਨੇ। ਠੀਕ ਹੈ, ਇਹਦਾ ਮਤਲਬ ਪੜ੍ਹੀਏ ਨਾ, ਨਹੀਂ, ਪੰਡਤ ਬਣਨਾ ਪਏਗਾ। ਅੱਛਾ, ਜ਼ਿਆਦੀ ਪੜ੍ਹਾਈ ਵੀ ਬੰਦਾ ਪਾਗਲ ਹੋ ਜਾਂਦਾ ਹੈ। ਅੱਛਾ, ਪੰਡਤ ਕੌਣ ਹੈ? ਇਹ ਤਿੰਨ ਪੰਡਾਂ ਉਤਾਰਨੀਆਂ ਪੈਣਗੀਆਂ। ਅੱਛਾ, ਜਿੱਥੇ ਸਵਾਰਥ ਹੈ, ਤੱਕੜੀ ਦੇ ਪੱਲੇ 'ਚ ਮਤਲਬ ਹੈ ਨਹੀਂ, ਉਹਦੇ ਬਰਾਬਰ ਕੁਛ ਵੀ ਨਹੀਂ ਆਉਣਾ। ਫਿਰ ਭੈਣ ਭੈਣ ਨਹੀਂ ਰਹਿਣੀ, ਭਾਈ ਭਾਈ ਨਹੀਂ ਰਹਿਣਾ, ਪਿਤਾ ਪਿਤਾ ਨਹੀਂ ਰਹਿਣਾ। ਜਿਹੜੇ ਪੱਲੜੇ 'ਚ, ਜਿਹਦੀ ਸੋਚ 'ਚ, ਜਿਹਦੇ ਮਨ 'ਚ, ਜਿਹਦੇ ਵਿਚਾਰਾਂ 'ਚ ਮਤਲਬ ਹੈ, ਸਵਾਰਥ ਹੈ, ਲੋਭੀ ਹੈ, ਨਹੀਂ। ਠੀਕ ਹੈ, ਲੋਭੀ ਕੂਕਰ ਭੱਖ ਭੱਖ ਖਾਏਗਾ। ਕੀ ਹੈ? ਜੋ ਹਲਕਿਆ ਕੁੱਤਾ ਹੈ, ਕੂਕਰ ਹੈ, ਉਹ ਮਾਲਕ ਨੂੰ ਵੀ ਵੱਢੇਗਾ। ਅੱਛਾ, ਸੋ ਝੋਪੜੀ 'ਚ ਸੱਪ ਚੜ੍ਹਿਆ, ਫਟਾਫਟ ਜੋ ਮੇਰੇ ਵਰਗਾ ਸਿੱਧਾ ਸਾਦਾ ਸੀ, ਉਹਨੇ ਚੱਕ ਕੇ ਬਾਹਰ ਮਾਰਿਆ। ਅੱਛਾ, ਪੰਡਤ ਨਹੀਂ, ਇਹ ਗਿਆਨੀ ਨਹੀਂ, ਡੁੱਬ ਜਾਏਗਾ ਬਿਨ ਪਾਣੀ ਤੋਂ। ਝੋਪੜੀ ਨੂੰ ਅੱਗ ਲੱਗ ਗਈ, ਜਿਹੜਾ ਸਿੱਧਾ ਸਾਦਾ ਬੰਦਾ ਹੈ, ਛਾਲ ਮਾਰ ਕੇ ਬਾਹਰ ਜਾਏਗਾ। ਸੋ ਜਿਹੜਾ ਖੋਜ ਕਰਨ ਲੱਗ ਪਿਆ, ਖੋਪਰੀ ਲੜਾ ਲੱਗ ਪਿਆ, ਕਿਵੇਂ ਅੱਗ ਲੱਗੀ? ਇੱਥੇ ਸੱਪ ਕਿਵੇਂ ਆ ਸਕਦਾ ਹੈ? ਨਹੀਂ, ਵਿੱਚ ਜਲ ਜੇਗਾ। ਜਿਹਨੂੰ ਭੋਲੇਨਾਥ ਨਾਂ ਹੈ, ਉਹਨੇ ਵੀ ਤਰਸੂਲ ਰੱਖਿਆ ਹੈ, ਹਥਿਆਰ ਰੱਖਿਆ ਹੈ, ਸ਼ਸਤਰ ਰੱਖਿਆ ਹੈ। ਅੱਛਾ, ਸਿਰ ਤੇ ਸੱਪ ਹੈ ਸਾਡੇ ਕਾਲ, ਅਕਾਲ 'ਚ ਜੁੜਨਾ ਪਏਗਾ। ਸਤਿ ਸ੍ਰੀ ਅਕਾਲ ਨੂੰ ਸਮਝਣਾ ਪਏਗਾ। ਸੱਤ ਕੀ ਹੈ? ਸੱਚ ਸਾਰਿਆਂ ਦਾ ਖਸਮ ਹੈ। ਸ੍ਰੀ ਜਿਵੇਂ ਆ ਗੂਗਲ ਹੈ, ਕੀ ਬੋਲਣਾ? ਜੇ ਚਮਕੀਲੇ ਦੇ ਗਾਣੇ ਬੋਲਣੇ ਹਨ, ਕੀਰਤਨ ਨਹੀਂ ਆਉਣਾ। ਆ ਸਾਡਾ ਉੱਪਰ ਖੋਪਰੀ ਹੈ, ਇਹਦੇ ਵਿੱਚ ਹੈ ਉੱਪਰ ਤਰੰਗਾਂ ਉੱਠਣਗੀਆਂ। ਤੂੰ ਇਹ ਸ੍ਰੀ ਨੂੰ ਕੀ ਉਪਦੇਸ਼ ਦੇਣਾ ਹੈ? ਜੇ ਮੈਂ ਸੋ ਕਾਮ ਦਾ ਵਪਾਰੀ ਹਾਂ, ਫਿਰ ਉਹੋ ਜਿਹੀ ਇਹਨੇ ਪਲਾਨ ਬਣਾਣੀ ਹੈ। ਨਵੀਂ ਨਵੀਆਂ ਸਕੀਮਾਂ ਲਾਵਾਂਗੇ। ਜਿਹੜਾ ਕੰਮ ਕਰਦਾ ਹੈ ਬੰਦਾ, ਉਹਦੇ 'ਚ ਮਾਹਰ ਹੋ ਜਾਂਦਾ ਹੈ। ਦਿਲ ਕੰਡਕਟਰ ਹੈ, ਸੀਟੀ ਵਜਾਏਗਾ। ਮਨ ਸਾਡਾ ਡਰਾਈਵਰ ਹੈ, ਮਨ ਕਦੀ ਬੁੱਢਾ ਨਹੀਂ ਹੁੰਦਾ। ਅੱਛਾ, ਮਨ ਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ, ਨੈਗੇਟਿਵ, ਪੋਜ਼ਿਟਿਵ। ਅੱਗੇ ਚਾਰ ਦਫ਼ਤਰ ਹਨ ਵੱਡੇ, ਮਨ, ਚਿੱਤ, ਬੁੱਧ, ਹੰਕਾਰ। ਅੱਛਾ, ਅੱਗੇ ਨੌ ਫੇਰ ਹਨ। ਜਿਵੇਂ ਦਾਸ ਨੂੰ ਬਹੁਤ ਸੁਗੰਧ ਆਉਂਦੀ ਹੈ, ਝੱਟ ਖਬਰ ਦੇਖ ਲੈਂਦਾ ਵੀ ਹਾਂ, ਸੇਬ ਪਏ। ਠੀਕ ਹੈ। ਨਿੱਕਾ ਜਿਵੇਂ ਬੱਚਾ ਸੀ, ਬਾਹਰ ਬਾਹਰ। ਅੱਛਾ, ਨਹੀਂ, ਅੰਦਰ ਦਾ ਗਿਆਨ ਕਰਨਾ ਸੀ। ਸਾਡੀਆਂ ਕਈ ਪੀੜ੍ਹੀਆਂ ਨਾ ਸਾਨੂੰ ਸਮਝ ਲੱਗੀ, ਨਾ ਸਾਡੇ ਬਜ਼ੁਰਗਾਂ ਨੂੰ ਨਹੀਂ। ਠੀਕ ਹੈ। ਇਹ ਪਰਮੇਸ਼ਰ ਦਾ ਝਗੜਾ ਛੱਡ ਕੇ, ਰੱਬ ਨੂੰ ਮਿਲਣ ਦਾ ਝਗੜਾ ਛੱਡ ਕੇ, ਤੂੰ ਟੁਰ, ਤੂੰ ਘਾਲ ਕਮਾਈ ਕਰ, ਆਪਣੇ ਆਪ ਦੀ ਜਾਣ ਪਛਾਣ ਕਰ, ਮਿਹਨਤ ਕਰ। ਅੱਛਾ, ਸੋ ਇਹ ਜਿਹੜੀਆਂ ਦੋ ਦੋ ਚੀਜ਼ਾਂ ਹਨ, ਇੱਕ ਇੱਕ ਹੀ ਹੈ। ਸਾਨੂੰ ਭਰਮ ਪੈ ਗਿਆ। ਰੁੱਖ ਵਰਗਾ ਸਾਡਾ ਜੀਵਨ ਚਾਹੀਦਾ ਸੀ। ਅੱਛਾ, ਰੁੱਖ ਨੂੰ ਉਲਟਾ ਕਰ ਲਓ। ਰੁੱਖ ਦੀਆਂ ਧਰਤੀ 'ਚ ਜੜ੍ਹਾਂ ਲੱਗੀਆਂ ਹਨ। ਅੱਛਾ, ਜੜ੍ਹਾਂ 'ਚ ਕੀ ਹੈ? ਸਾਰੇ ਰਸ ਹਨ। ਇੱਕ ਜੜ੍ਹ ਹੈ, ਪਿਉਂਦ ਕਰਕੇ 40 ਫਲ ਲੱਗਣਗੇ। ਹਵਾ 'ਚ ਹਨ, ਪਵਨ ਗੁਰੂ ਹੈ, ਧਰਤੀ ਮਾਤਾ ਹੈ, ਬਹੁਤ ਧੀਰਜ ਹੈ ਇਹਦਾ।
ਅੱਛਾ, ਜੇ ਪੱਤੇ ਝਾੜਦੀ ਹੈ, ਪੱਤੇ ਝਾੜਨ ਕੀ ਹੈ, ਕਾਮ ਨੂੰ ਕਾਬੂ ਕਰਨਾ ਨਹੀਂ। ਇਹ ਰੁੱਖ ਸੁੱਕਣਾ ਨਹੀਂ, ਕਿਸੇ ਕਾਰਨ ਰੁੱਖ ਸੁਕਾਣਾ ਹੈ। ਸਾਡਾ ਰੁੱਖ ਪਾਣੀ ਕਰਕੇ ਜੋ ਪਿਤਾ ਹੈ, ਕੁਮਲਾਇਆ ਹੋਇਆ ਹੈ, ਸਹਿਮੇ ਹੋਏ ਹਾਂ, ਚਿੰਤਾ 'ਚ ਹਾਂ। ਨਹੀਂ, ਨਹੀਂ ਪਿਆਰੇ, ਕਾਮ ਕਿਰਤ ਕਰਨੀ ਸੀ। ਅੱਛਾ, ਗ੍ਰਹਿਸਤੀ ਜੀਵਨ ਤੈਨੂੰ ਦਿੱਤਾ, ਠੀਕ ਹੈ। ਜਿਵੇਂ ਤੂੰ ਸੋਚਦਾ ਹੈ, ਐਵੇਂ ਦੂਸਰਾ ਸੋਚਦਾ ਹੈ। ਜੇ ਤੂੰ ਸਮਝਦਾ ਹੈ ਮੈਂ 6 ਮਹੀਨੇ ਬਾਅਦ ਗੱਡੀ ਬਦਲਦਾ ਕਰਾਂ, ਨਵੀਂ ਲਿਆਵਾਂ ਕਰਾਂ, ਦੂਸਰਾ ਵੀ ਐਂ ਚਾਹੁੰਦਾ ਹੈ। ਜੋ ਤੂੰ ਚਾਹੁੰਦਾ ਹੈ, ਉਹੀ ਦੂਸਰਾ ਚਾਹੁੰਦਾ ਹੈ। ਤੂੰ ਆਪਣੀ ਇੱਜ਼ਤ ਚਾਹੁੰਦਾ ਹੈ, ਦੂਸਰਾ ਵੀ ਇੱਜ਼ਤ ਚਾਹੁੰਦਾ ਹੈ। ਤੂੰ ਲੰਮੀ ਗੱਡੀ ਚਾਹੁੰਦਾ ਹੈ, ਦੂਜਾ ਬੰਗਲਾ, ਗਾੜੀ, ਕੋਠੀ ਚਾਹੁੰਦਾ ਹੈ। ਤੂੰ ਤੰਦਰੁਸਤੀ ਚਾਹੁੰਦਾ ਹੈ, ਦੂਸਰਾ ਵੀ ਤੰਦਰੁਸਤੀ ਚਾਹੁੰਦਾ ਹੈ। ਇਹ ਸਰੀਰ ਬਹੁਤ ਸਿਆਣਾ ਹੈ, ਇਹਦੇ ਵਿੱਚ ਅੰਦਰ ਇੱਕ ਵੱਡਾ ਡਾਕਟਰ ਬੈਠਾ ਹੈ, ਪਰਮੇਸ਼ਰ ਬੈਠਾ ਹੈ। ਇੱਕ ਕਾਰ ਹੈ, ਇੱਕ ਕਾਰ ਨੂੰ ਚਲਾਉਣ ਵਾਲਾ ਡਰਾਈਵਰ ਹੈ। ਦੋ ਦੋ ਚੀਜ਼ਾਂ ਹਨ। ਦਿਨ ਰਾਤ ਦੋ ਦੋ ਨੇ, ਸਾਨੂੰ ਦੋ ਦੋ ਦਿਸ ਰਹੇ ਹਨ। ਸਵਰਗ ਨਰਕ। ਸਵਰਗ ਕੀ ਹੈ? ਸਵਰਗ ਹੈ ਸੁੱਖ। ਨਰਕ ਕੀ ਹੈ? ਦੁੱਖ। ਠੀਕ ਹੈ, ਇਹਦੋਂ ਉੱਪਰ ਹੈ ਗੁਰਮੁਖ। ਗੁਰਮੁਖ ਵਿਰਲੇ ਬਾਜੀ ਜਿੱਤਣਗੇ। 47,000 ਤੇ ਖੋਜ ਕੀਤੀ, ਕੋਈ ਸੰਤ, ਕੋਈ ਮਹਾਂਪੁਰਸ਼, ਕੋਈ ਗੁਰਮੁਖ ਵਿੱਚ ਹੈ? ਨਹੀਂ ਪਿਆਰੇ, ਨਹੀਂ। ਸਾਰੇ ਮਾਇਆ ਦੇ ਪੁਜਾਰੀ ਹਾਂ ਅਸੀਂ। ਠੀਕ ਹੈ, ਮਾਇਆ ਕਮਾਣੀ ਹੈ, ਜੁਗਤ ਲੈ ਲੈ, ਤ੍ਰਿਕੁਟੀ ਖੋਲ੍ਹ ਲੈ, ਆਪਣੇ ਆਪ ਦੀ ਜਾਣ ਪਛਾਣ ਕਰ ਲੈ। ਬਾਹਰ ਨੇ ਭੀਤਰ ਨਾਲ ਜੁੜਨਾ ਹੈ, ਭੀਤਰ ਨੇ ਬਾਹਰ ਜੁੜਨਾ ਹੈ। ਬਾਹਰੋਂ ਭੋਜਨ ਛਕਿਆ, ਬਾਹਰ ਸੂਰਜ ਭੋਜਨ ਬਣਾਇਆ, ਸੂਰਜ ਠੰਡਾ ਹੋ ਗਿਆ, ਸਾਰਾ ਸੰਸਾਰ ਠੰਡਾ ਹੋ ਜਾਣਾ ਹੈ, ਸਭ ਕੁਝ ਤਹਿਸ ਨਹਿਸ ਹੋ ਜਾਣਾ ਹੈ। ਭੋਜਨ ਛਕਿਆ, ਅੰਦਰ ਸੂਰਜ ਆ ਗਿਆ, ਚੰਦਰਮਾ ਅੰਦਰ ਆ ਗਿਆ। ਅੱਛਾ, ਫਿਰ ਸਰੀਰ ਪਚਾਏਗਾ। ਇਹ ਖੂਨ ਲਾਲ ਰੰਗ ਕਿਹਨੇ ਦਿੱਤਾ ਸਾਨੂੰ? ਭੋਜਨ 'ਚ ਤੇ ਅਸੀਂ ਲਾਲ ਕੁਛ ਛਕਿਆ ਹੀ ਨਹੀਂ। ਇਹ ਧੱਬੇ ਨਿਸ਼ਾਨ ਨਹੀਂ, ਇਹ ਇੱਕ ਦਾਗ ਸਾਨੂੰ ਦਿਸ ਰਿਹਾ ਹੈ, ਸਾਨੂੰ ਕਮੀ ਦਿਸ ਰਹੀ ਹੈ। ਪਰਮੇਸ਼ਰ ਕੰਟਰੋਲ ਰੂਮ ਵਿਖਾਏਗਾ, ਆਪਣੀ ਕੁਰਸੀ ਤੇ ਬਿਠਾਏਗਾ। ਉਹ ਸ੍ਰਿਸ਼ਟ ਰੂਪ ਹੈ, ਕੁਦਰਤ ਰੂਪ ਹੈ, ਉਹਦੇ ਪੱਕੇ ਕਾਨੂੰਨ ਹਨ। ਸਾਨੂੰ ਉਹਨੇ ਕੱਚਾ ਮਾਲ ਦਿੱਤਾ ਹੈ, ਆਪਣੀ ਸੂਝ ਬੂਝ ਨਾਲ ਪੱਕਾ ਮਾਲ ਤਿਆਰ ਕਰਨਾ ਹੈ। ਅੱਛਾ, ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ?
ਨਹੀਂ, ਮਨੁੱਖ ਨੇ ਕੁਛ ਨਾ ਕੁਛ ਕਾਢ ਕੱਢੀ। ਠੀਕ ਹੈ, ਖੋਜ ਕਰਨੀ ਪਏਗੀ, ਰੋਜ਼ ਕਰਨੀ ਪਏਗੀ। ਜੋ ਲੀਡਰ ਹੁੰਦਾ ਹੈ, ਜੋ ਜਥੇਦਾਰ ਹੁੰਦਾ ਹੈ, ਜੋ ਸਰਦਾਰ ਹੁੰਦਾ ਹੈ, ਜੋ ਪੰਡਤ ਹੁੰਦਾ ਹੈ, ਜੋ ਮੀਆਂ ਹੁੰਦਾ ਹੈ, ਉਹਨੂੰ ਵੱਧ ਕੰਮ ਕਰਨਾ ਪੈਂਦਾ ਹੈ। ਸਾਨੂੰ ਬੱਚੇ, ਪਰਿਵਾਰ, ਘਰ, ਪਤਨੀ, ਜਾਇਦਾਦ ਸਾਨੂੰ ਦਿਸ ਰਹੀ ਹੈ। ਉਹਨਾਂ ਦੀ ਸੋਚ ਹੋਰ ਤਰ੍ਹਾਂ ਹੈ। ਭਗਤਾਂ ਤੇ ਸੰਸਾਰੀਆਂ ਦਾ ਹੋਰ ਹੋਰ ਇਹ ਰਸਤਾ ਹੈ। ਸੋ 99 ਪੁਆਇੰਟ ਮਨ ਦੇ ਰੋਗ ਹੋਰ ਹਨ, ਮਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹੋਰ ਹਨ, ਤਨ ਦੀ ਖੁਰਾਕ ਹੋਰ ਹੈ। ਇੱਕ ਸ਼ਬਦ ਆਇਆ ਚੜ੍ਹਦੀ ਕਲਾ ਵਾਲਾ, ਸਰੀਰ ਨੱਚਣ ਲੱਗ ਪਿਆ, ਪਿਆਸ ਵੀ ਬੁੱਝ ਗਈ, ਭੁੱਖ ਵੀ ਨਹੀਂ ਲੱਗ ਰਹੀ। ਅੱਛਾ, ਮੁੰਡੇ ਦਾ ਮੰਗਣਾ ਹੋ ਗਿਆ, ਵਿਆਹ ਹੋ ਗਿਆ, ਅੱਛਾ ਬਾਹਰੋਂ ਆਇਆ, ਦੱਸਿਆ ਵੀ ਨਹੀਂ, ਆ ਗਿਆ ਜੀ। ਅੱਛਾ, ਪੀਅਰ ਵੀ ਮਿਲ ਗਈ ਆ, ਪੁੱਤ ਨੇ ਦੱਸਿਆ ਹੀ ਨਹੀਂ ਮਾਂ ਨੂੰ, ਮਾਂ ਫੁੱਲੀ ਨਹੀਂ ਸਮਾ ਰਹੀ। ਕੀ ਆਏ? ਦੋ ਸ਼ਬਦ ਆਏ। ਕੀ ਆਈ? ਖੁਸ਼ੀ ਆਈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਤਿਗੁਰ ਨਦਰ ਕਰੇ। ਇਹ ਦੀਵਾਲੀ ਕਈ ਲੰਘ ਗਈਆਂ, ਦੀਵਾ ਬਾਲਣਾ ਸੀ, ਅੰਧੇਰੇ ਕਰਕੇ, ਭਰਮ ਕਰਕੇ ਸਾਨੂੰ ਰੱਸੀ ਵੀ ਸੱਪ ਦਿਸ ਰਿਹਾ ਹੈ, ਇਹ ਝਾੜੀ ਵੀ ਭੂਤ ਦਿਸ ਰਹੇ ਹਨ। ਸਾਡੇ ਮਨ 'ਚ ਭੂਤਕਾਲਾਂ ਦੀਆਂ ਯਾਦਾਂ ਜਾਂ ਭਵਿੱਖ ਦੀ ਚਿੰਤਾ ਹੈ। ਅੱਜ 'ਚ ਜੀਣਾ, ਅੱਜ ਕਿੰਨਾ ਹੈ? ਸਾਹ ਆ ਗਿਆ, ਇੰਨਾ ਅੱਜ ਹੈ। ਠੀਕ ਹੈ, ਵਿਦਵਾਨ 24 ਘੰਟੇ ਨੂੰ ਅੱਜ ਸਮਝਦੇ ਹਨ। ਨਹੀਂ, ਇੱਕ ਦਮੀ ਹਾਂ ਅਸੀਂ। ਇੱਕ ਵਾਰੀ ਵਾਹਿਗੁਰੂ ਕਹਿਣਾ ਹੈ, ਇੱਕ ਵਾਰੀ ਅੱਲਾ ਰਾਮ ਕਹਿਣਾ ਹੈ। ਤੇਰਾ ਕਰੋੜਾਂ ਵਾਲੀ ਆਖਿਆ ਨਹੀਂ ਪ੍ਰਵਾਨ ਹੋਣਾ। ਪੜ੍ਹੀ ਜਾ, ਪਾਣੀ ਪਾਣੀ ਕਰੀ ਜਾ, ਨਹੀਂ। ਰੋਟੀ ਰੋਟੀ ਕਰੀ ਜਾ, ਨਹੀਂ। ਤੇਰੀ ਭੁੱਖ ਬੁੱਝਣੀ, ਇੱਕ ਲੋੜ ਹੈ, ਇੱਕ ਭੁੱਖ ਹੈ। ਠੀਕ ਹੈ, ਅਸੀਂ ਵੱਡੇ ਪੇਟ ਕਰ ਲਏ, ਟਨਾਂ ਦੇ ਟਨ ਮਾਲ ਖਾ ਗਏ, ਇਹ ਨਿੱਕੇ ਨਿੱਕੀਆਂ ਖੁੱਡਾਂ ਰੱਜੀਆਂ ਨਹੀਂ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਇਹ ਨਿੱਕੇ ਨਿੱਕੇ ਨੌ ਦਰਵਾਜ਼ੇ ਨਹੀਂ ਰੱਜਦੇ। ਮਨ 'ਚ ਬਹੁਤ ਤਾਕਤ ਹੈ, ਬੰਦਾ ਆਈ ਤੇ ਆ ਜਾਏ, ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਬਹੁਤ ਕੁਛ ਕਰ ਸਕਦਾ ਹੈ। ਸਾਡਾ ਹਾਜ਼ਰ ਮਨ ਨਹੀਂ। ਜੋ ਅਸੀਂ ਪੜ੍ਹਿਆ ਉਹ 5 ਜਾਂ 7% ਕੰਮ ਕਰੇਗਾ ਜਿਹੜੀ ਸਿੱਖਿਆ ਲਈ ਹੈ। ਜੇ ਕੁਛ ਵੀ ਨਹੀਂ ਸਿੱਖਿਆ, ਉਦੋਂ ਵੀ ਰੋਟੀ ਪਚ ਰਹੀ ਸੀ, ਜੇ ਮੀਂਹ ਆ ਰਿਹਾ ਸੀ, ਕੰਨ ਸੁਣ ਰਹੇ ਸੀ ਸਦੀਆਂ ਤੋਂ, ਇਹ ਰੋਟੀ ਪਚ ਰਹੀ ਸੀ, ਸਾਰਾ ਸਰਕਲ ਚੱਲ ਰਿਹਾ ਸੀ, ਆਦਮੀ ਕੁਛ ਨਾ ਕੁਛ ਖਾ ਰਿਹਾ ਸੀ। ਇਹ ਲਾਲ ਰੰਗ ਖੂਨ ਦਾ ਕਿਹਨੇ ਬਣਾਇਆ? ਪਰਮੇਸ਼ਰ ਦੀ ਜੁਗਤ ਭੁਗਤ ਮੁਗਤ ਸਭ ਕੁਛ ਗੁਰੂ ਕੋਲ ਹੈ। ਹੱਸਦਿਆਂ, ਪਹਿਨਦਿਆਂ, ਖਾਂਦਿਆਂ ਵਿੱਚ ਹੀ ਮੁਕਤ ਜੁਗਤ ਭੁਗਤ ਹੈ, ਗੁਰੂ ਕੋਲ ਹੈ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਕਾਰ ਝਟਕੇ ਮਾਰ ਰਹੀ ਹੈ, ਠੀਕ ਹੈ, ਇਹ ਸਰੀਰ ਵੀ ਐਦਾਂ ਕਈ ਵਾਰ ਗੋਡੇ ਦਰਦ ਹੋ ਗਏ, ਸਿਰ ਦਰਦ ਹੋ ਗਿਆ, ਐਵੇਂ ਨਾ ਗੋਲੀ ਖਾਈ ਜਾਇਆ ਕਰ, ਅੰਗਰੇਜ਼ੀ ਦਵਾਈ ਨਾਸ ਕਰ ਦੇਗੀ। ਤਤਸਾਰ ਤੱਕ ਜਾਣਾ ਪਏਗਾ, ਜੜ੍ਹ ਤੱਕ ਜਾਣਾ ਪਏਗਾ। ਇਹ ਪੱਤੇ ਝਾੜ ਤੇ ਨਹੀਂ, ਉੱਪਰੋਂ ਟਾਹਣੀਆਂ ਟਾਹਣੀਆਂ ਵੱਢਤੀਆਂ ਨਹੀਂ, ਰੁੱਖ ਸੁੱਕਣਾ ਪਿਆਰੇ। ਫਲ ਲਾਹ ਕੇ ਗੇਰਤੇ ਨਹੀਂ, ਰੁੱਖ ਸੁੱਕ ਜੇਗਾ ਨਹੀਂ। ਉੱਪਰੋਂ ਫਲ ਪੱਤੇ ਟਾਹਣੀਆਂ ਵੱਢਤੀਆਂ ਨਹੀਂ, ਫਿਰ ਫੁੱਟ ਪੈਣਾ ਹੈ ਰੁੱਖ ਪਿਆਰੇ। ਧਰਤੀ ਦੇ ਬਰਾਬਰ ਰੁੱਖ ਵੱਢਤਾ ਨਹੀਂ ਪਿਆਰੇ, ਦਾਸ ਨੂੰ ਰੁੱਖ ਲਾਉਣ ਦਾ ਸ਼ੌਂਕ ਹੈ, ਫਿਰ ਵੀ ਫੁੱਟ ਪੈਣਾ ਹੈ। ਅੱਛਾ, ਉਹ ਬੁੱਢੇ ਤੋਤਲੇ ਨੂੰ ਗੁਰਬਾਣੀ ਸਿਖਾਈ ਹੈ? ਨਹੀਂ। ਬੁੱਢਾ ਤੋਤਾ ਕਿੱਥੇ ਹੁਣ ਸਮਝੇਗਾ? ਨਹੀਂ, ਜਵਾਨੀ ਦਾ ਵਕਤ ਲੰਘਾਤਾ। ਠੀਕ ਹੈ, ਸੰਭਾਲਣਾ ਪਏਗਾ, ਪਗੜੀ ਸੰਭਾਲਣੀ ਪਏਗੀ ਜੀ। ਮੁੱਢ ਕੀ ਹੈ? ਮੁੱਢ ਸਾਡਾ ਭਰਮ ਹੈ। ਉਹ ਆਇਆ ਹੋਇਆ ਸੀ, ਅਸੀਂ ਸਾਰਿਆਂ 'ਚ ਵਿਆਪਕ ਸਮਝਦੇ ਹਾਂ, ਹਾਜ਼ਰ ਸਮਝਦੇ ਹਾਂ, ਆਪਣੇ ਆਪ 'ਚ ਨਹੀਂ ਸਮਝਦੇ, ਅਸੀਂ ਬਾਹਰ ਲੱਭ ਰਹੇ ਹਾਂ। ਨਹੀਂ, ਅੰਦਰ ਹੀ ਹੈ ਸਭ ਕੁਛ। ਇਹ ਮੋਟਰਸਾਈਕਲ ਅੰਦਰੋਂ ਕੱਢਣਾ ਕਿਵੇਂ ਨਿਕਲੇਗਾ? ਦਾਸ ਦੀ ਬਹੁਤ ਖੋਜ ਹੈ। ਇਹ ਜਾਨਵਰ ਪਸ਼ੂ ਕਰ ਸਕਦੇ ਸੀ ਕੁਛ? ਨਹੀਂ। ਬੰਦੇ ਨੇ ਖੋਜ ਕੀਤੀ ਨਾ, ਤੂੰ ਮਿਹਨਤ ਕਰ, ਮਾਇਆ ਦੇ, ਮੋਟਰਸਾਈਕਲ ਤੇਰੇ ਅੰਦਰੋਂ ਨਿਕਲਿਆ, ਆਨਲਾਈਨ ਲੈ ਲਾ, ਹੁਣੇ ਆਰਡਰ ਕਰ, ਤੇਰੇ ਘਰੇ ਛੱਡ ਜਾਣਗੇ, ਤੇਲ ਦੀ ਟੈਂਕੀ ਭਰ ਕੇ ਦੀਵਾਲੀ ਕਰਕੇ ਛੂਟ ਹਨ। ਅੱਛਾ, ਹਰੇਕ ਕੁਛ ਅੰਦਰੋਂ ਪ੍ਰਗਟ ਹੋਣਾ ਹੈ। ਪਤਨੀ, ਬੱਚੇ, ਘਰ, ਤੂੰ ਮਿਹਨਤ ਕਰ, ਮਾਇਆ ਕਮਾ ਲੈ। ਅੱਛਾ, ਜੇ ਪਰਮੇਸ਼ਰ ਨੂੰ ਮਿਲਣਾ ਹੈ, ਉਹ ਵੀ ਹੱਥਾਂ ਪੈਰਾਂ ਤੋਂ ਨੇੜੇ ਹੈ, ਕੋਈ ਸਾਥ ਹੀ ਚਾਹੀਦਾ ਹੈ, ਸਾਥ ਦੇਣ ਵਾਲਾ। 9417437746 ਜੀ। ਇਹ ਉਪਰਾਮ ਚ ਆਉਣਾ ਪਏਗਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਨਸ਼ਾ ਕਰ ਲਿਆ, ਕਹਿੰਦੇ ਡੋਪਾਮੀਨਾ ਲੈਣਾ ਹੈ, ਖੁਸ਼ੀ ਲੈਣੀ ਹੈ। ਨਹੀਂ ਪਿਆਰੇ, ਤੂੰ ਅਪਡੇਟ ਹੈ, ਤੇਰਾ ਹੈਂਗ ਹੋਇਆ ਮਨ ਨਹੀਂ, ਕੁਛ ਨਹੀਂ ਹੋਣਾ। ਅੰਦਰ ਹੀ ਖਜ਼ਾਨੇ ਹਨ। ਜਾਗ ਪਿਆਰੇ ਜਾਗ, ਗੁਰਬਾਣੀ ਜਗਾਉਣ ਵਾਸਤੇ ਆਈ ਹੈ। 2030 ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਲਾਗੂ ਹੋਏਗਾ। ਆ ਬੈਠੇ 35 36 ਇੱਕ ਸੋਚ ਵਾਲੇ, ਵਿਚਾਰਧਾਰਾ ਸਮਝਣੀ ਪਏਗੀ।
ਇਹ ਗਿਆਨ ਕੀ ਹੈ, ਧਿਆਨ ਕੀ ਹੈ, ਜਪ ਕੀ ਹੈ, ਜਾਪ ਕੀ ਹੈ, ਸਮਝਣਾ ਹੈ, ਇੱਕ ਵਾਰੀ ਸਮਝਣਾ ਹੈ। ਕਰੀ ਜਾ ਪੰਜਾਂ ਬਾਣੀਆਂ ਦਾ ਪਾਠ, ਕਈ ਸਾਲ ਕਰੀ ਜਾ, ਨਹੀਂ, ਇੱਕ ਜਮਾਤ ਤੋਂ ਵੀ ਥੱਲੇ ਆ ਗਿਆ। ਅੱਗੇ ਵਧਣਾ ਸੀ, ਅਪਡੇਟ ਹੋਣਾ ਸੀ, ਨਵਾਂ ਪੁਰਾਣਾ ਕਰਨਾ ਸੀ, ਅਸੀਂ ਹੈਂਗ ਹੋ ਗਏ। ਇਹਨੂੰ ਰਿਲੈਕਸ ਰਹਿਣ ਦੇ, ਜੋ ਕਰਨਾ ਉਹ ਲਿਖ ਲੈ, ਟਾਈਮ ਟੇਬਲ ਬਣਾ ਲੈ। 7 ਤੋਂ 9 ਘੰਟੇ ਸੌਣਾ ਜ਼ਰੂਰੀ ਹੈ, ਬੱਚੇ ਨੂੰ ਦੁੱਗਣਾ। ਅੱਛਾ, ਜਿੰਨਾ ਹੱਥ 'ਚ ਭੋਜਨ ਹੁੰਦਾ ਹੈ, ਇੰਨਾ ਪਚਾਣ ਦੀ ਸ਼ਕਤੀ ਹੈ ਅੰਦਰ। ਸਾਡੀ ਮਸ਼ੀਨਰੀ ਸਾਹ ਹੀ ਨਹੀਂ ਲੈਣ ਦਿੰਦੇ। ਅੰਦਰ ਇਹ ਭੋਜਨ ਛਕਿਆ, ਅੰਦਰ ਨੇ ਪ੍ਰਵਾਨ ਨਹੀਂ ਕੀਤਾ, ਸਰੀਰ ਟੁੱਟ ਰਿਹਾ ਹੈ। ਅੱਛਾ, ਉਛਾਲੀ ਆ ਗਈ, ਬਾਹਰ ਆ ਗਿਆ, ਥੋੜ੍ਹਾ ਜਿਹਾ ਮਸ਼ੀਨਰੀ ਨੇ ਆਰਾਮ ਕੀਤਾ, ਸਰੀਰ ਠੀਕ ਹੋ ਗਿਆ। ਸਭ ਕੁਛ ਆਪਣੇ ਆਪ ਹੈ। ਅੱਖਾਂ ਤੇ ਮੋਤੀਆ ਆ ਗਿਆ, ਸਰੀਰ ਇੰਨਾ ਸਿਆਣਾ ਹੈ, ਇਹਨੇ ਮੈਲ ਇੱਕ ਪਾਸੇ ਇਕੱਠੀ ਕਰਤੀ, ਗੜਾ ਆ ਗਿਆ ਸਰੀਰ 'ਚ, ਇਹਨੇ ਸਾਰਾ ਕਾਰਬਨ ਇੱਕ ਪਾਸੇ ਇਕੱਠਾ ਕਰਤਾ। ਹਰਨੀਆਂ ਹੋ ਗਈਆਂ, ਪੱਥਰੀਆਂ ਹੋ ਗਈਆਂ, ਇਹਨੇ ਮੈਲ ਇੱਕ ਪਾਸੇ ਇਕੱਠੀ ਕਰਤੀ। 9 ਲੱਖ ਇੱਕ ਸਕਿੰਟ 'ਚ ਸੈੱਲ ਬਣਦੇ ਹਨ, ਮਰਦੇ ਹਨ, ਨਾਲ ਦੀ ਨਾਲ ਬਣਦੇ ਹਨ, ਸਾਰਾ ਸਰਕਲ ਆਟੋਮੈਟਿਕ ਚੱਲ ਰਿਹਾ ਹੈ। ਭੁੱਖ ਰੋਕ ਲਏਗਾ? ਨਹੀਂ। ਪਿਆਸ ਰੋਕ ਲਏਗਾ? ਨਹੀਂ। ਪੋਟੀ ਰੋਕ ਲਏਗਾ? ਨਹੀਂ। ਕੱਪੜੇ ਮੈਲੇ ਹੋ ਗਏ? ਨਹੀਂ। ਰੋਕ ਲਏਗਾ? ਨਹੀਂ। ਸਰੀਰ ਗੰਦਾ ਹੋ ਗਿਆ? ਨਹੀਂ। ਮਨ ਮੈਲੇ ਕਰਕੇ, ਮੰਦੀ ਸੋਚ ਕਰਕੇ, ਮੰਦੇ ਵਿਚਾਰ ਕਰਕੇ ਅਸੀਂ ਡੁੱਬ ਰਹੇ ਹਾਂ, ਢਹਿੰਦੀ ਕਲਾ 'ਚ ਹਾਂ। ਸੋ ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਇਹ ਭਗਤੀ ਹੈ, ਸੁੱਖ ਆਪਣੇ ਆਪ ਆਉਣਗੇ। ਇੱਕ ਦੋ ਦੁੱਖ ਹਨ ਜਿਹੜੇ ਤੇਰੇ, ਮੇਰੇ ਕੋਲ ਲੰਮੀ ਕਾਰ ਨਹੀਂ, ਨਵੀਂ ਕਾਰ ਨਹੀਂ, ਮੇਰੇ ਕੋਲ ਆਪਣਾ ਘਰ ਨਹੀਂ, ਮੇਰਾ ਵਿਆਹ ਨਹੀਂ ਹੋ ਰਿਹਾ, ਮੇਰੇ ਕੋਲ ਪੁੱਤਰ ਨਹੀਂ, ਇਹ ਛੱਡ ਕੇ ਤੂੰ ਜੀ। ਦਾਸ ਬਾਂਹ ਖੜ੍ਹੀ ਕਰਕੇ ਕਹਿ ਰਿਹਾ, ਉਹ ਵੀ ਤੇਰਾ ਸੁਪਨਾ ਪੂਰਾ ਹੋ ਜਾਏਗਾ। ਸੁਪਨੇ ਨਹੀਂ ਲੈਣੇ, ਸੁਪਨੇ ਪੂਰੇ ਕਰਨ ਲਈ ਮਿਹਨਤ ਕਰਨੀ ਪਏਗੀ। ਇਹੀ ਆ ਦੇਖੋ ਬੈਠੇ ਭਗਤ ਰਵਿਦਾਸ ਜੀ, ਕਿਰਤੀ ਸਾਰੇ, ਭਗਤ ਧੰਨਾ ਜੀ, ਕਿਰਤੀ ਸਾਰੇ, ਸੈਨ ਨਾਈ ਜੀ, ਭਗਤ ਫਰੀਦ ਜੀ, ਭਗਤ ਕਬੀਰ ਜੀ, ਸਾਰੇ ਕਿਰਤੀ ਬੈਠੇ ਹਨ। ਅਸੀਂ ਗੱਲਾਂ ਨਾਲ ਸਭ ਕੁਛ ਬਣਾਉਣਾ ਚਾਹੁੰਦੇ ਹਾਂ, ਗੱਲਾਂ ਦਾ ਕੜਾਹ ਨਹੀਂ ਬਣਨਾ, ਪਾਣੀ ਪਾਣੀ ਕਰਿਆ ਨਹੀਂ। ਸੋ ਬਾਹਰੋਂ ਘਰ ਨੂੰ ਆ ਜਾ, ਆਪਣੇ ਆਪ ਨੂੰ ਸਮਝਾ ਜਾ। ਕੀ ਪ੍ਰਾਪਤ ਕਰਨਾ ਹੈ, ਸਭ ਕੁਝ ਸਰੀਰ 'ਚ ਹੀ ਪ੍ਰਾਪਤ ਹੋਏਗਾ। ਹੋਸ਼ ਕਰ, ਹੋਸ਼ ਕਰ, ਜਾਗ, ਸਮਝ, ਇੱਕ ਵਾਰੀ ਸਮਝਣਾ ਹੈ। ਸਾਰੀ ਵਿਆਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਇੱਕ ਦੀ ਹੈ, ਇੱਕ ਦੀ ਵਿਚਾਰ ਹੈ। ਆਪੇ ਗੁਰਬਾਣੀ ਸਵਾਲ ਕਰਦੀ ਹੈ, ਆਪੇ ਜਵਾਬ ਦਿੰਦੀ ਹੈ, ਆਪੇ ਉਦਾਹਰਨ ਦੇ ਕੇ ਸਮਝਾ ਰਹੀ ਹੈ। ਅਸੀਂ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਇਹ ਲੇਲੇ ਨੂੰ ਭੇਡ ਚੁੰਗ ਰਹੀ ਹੈ। ਉਲਟਾ ਹੋ ਰਿਹਾ ਸੀ, ਮਨ ਮਤ ਦੇ ਮਗਰ ਲੱਗਣਾ ਸੀ। ਮਨ ਦੇ ਮਗਰ ਲੱਗ ਗਏ, ਮਨ ਦੀਆਂ ਮਰਜ਼ੀਆਂ ਨਹੀਂ ਪਿਆਰੇ ਚੱਲਣੀਆਂ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਭਰਮ ਕਰਕੇ ਡੁੱਬ ਰਹੇ ਹਾਂ। ਉਹ ਆਇਆ ਹੋਇਆ, ਆਪਣੇ ਆਪ ਨੂੰ ਪ੍ਰੇਮ ਕਰਨਾ, ਪਿਆਰ ਕਰਨਾ, ਇਹੀ ਭਗਤੀ ਹੈ। ਅੰਦਰੋਂ ਹੀ ਖਜ਼ਾਨੇ ਉੱਠਣਗੇ ਜੀ। ਤੂੰ ਜ਼ੋਰ ਨਾ ਲਾ, ਆਪਣੇ ਆਪ ਦੀ ਜਾਣ ਪਛਾਣ ਕਰ, ਸਮਝ। ਸਭ ਤੋਂ ਸ਼ਬਦ ਹੀ ਵੱਡਾ ਜਹਾਜ਼ ਹੈ। ਨਿੱਕਾ ਜਿਹਾ ਸੇਕ ਹੈ ਤੇ ਵੱਡਾ ਸੇਕ ਹੈ, ਬੁਰਿਆਈ ਤੇ ਬੁਰਿਆਈ ਹੈ। ਇਹ ਬੇੜੀ ਨੂੰ ਛੱਡਣਾ ਸੀ, ਕਿਸ਼ਤੀ ਨੂੰ ਛੱਡਣਾ ਸੀ, ਸਕੂਲ ਨੂੰ ਛੱਡਣਾ ਸੀ, ਜਹਾਜ਼ ਨੂੰ, ਇਹ ਬੱਸ, ਕਾਰ, ਰੇਲ ਗਾੜੀ ਨੂੰ ਛੱਡਣਾ ਸੀ। ਪਿਆਰ ਕਰਕੇ ਬਹਿ ਗਏ ਜੀ। ਸਿੱਖਿਆ ਥੋੜ੍ਹੀ ਜਿਹੀ ਬਹੁਤ ਹੈ। ਨਾ ਅਸੀਂ ਸਿੱਖ ਹਾਂ, ਨਾ ਸਾਡੇ ਕੋਲ ਸਿੱਖੀ ਹੈ। ਜੋ ਸਿੱਖ ਰਿਹਾ ਉਹ ਕੀ ਹੰਕਾਰ ਕਰੇਗਾ? ਨਹੀਂ। ਕਾਮ, ਕ੍ਰੋਧ, ਹੰਕਾਰ, ਇਹ ਸਾਡੀ ਤਾਕਤ ਸੀ। ਇਹਦੇ ਤੋਂ ਬਿਨਾਂ ਤੇ ਤੇਰਾ ਕੁਛ ਵੀ ਨਹੀਂ। ਕਿਸੇ ਨੇ ਪੁੱਛਣਾ ਕਿਹੜੇ ਪਿੰਡੋਂ ਆਇਆ ਹੈ। ਇਹ ਤਾਕਤ ਹੈ, ਸੰਭਾਲ ਕੇ ਰੱਖ। ਜੋ ਤੂੰ ਚਾਹੁੰਦਾ ਹੈ, ਉਹੀ ਦੂਸਰਾ ਚਾਹੁੰਦਾ ਹੈ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਗ ਤੇ ਫਤਿਹ ਜੀ।